ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਨੂੰ ਅਚਾਨਕ ਕਿਤੇ ਫੋਨ ਆ ਗਿਆ ਸੀਗਾ, ਜਾਣਾ ਪੈ ਗਿਆ। ਸਵੇਰੇ ਆਪਾਂ ਜਲਦੀ ਜਲਦੀ ਕੰਮ ਕਰਕੇ ਸਾਢੇ ਕੁ ਬਾਰਾਂ ਵਜੇ ਆਪਾਂ ਫ੍ਰੀ ਹੋ ਗਏ। ਉਦੋਂ ਬਾਅਦ ਆਪਾਂ ਨੂੰ ਫੋਨ ਆਇਆ ਤੇ ਆਪਣੇ ਰਿਸ਼ਤੇਦਾਰ 'ਚ ਮੇਰੇ ਡੈਡੀ ਜੀ ਦੀ ਭੂਆ ਦੀ ਨੂੰਹ ਦੀ ਡੈਥ ਹੋ ਗਈ ਸੀਗੀ। ਅਸੀਂ ਉੱਥੇ ਚਲੇ ਗਏ। ਉੱਥੋਂ ਸੰਸਕਾਰ ਤੇ ਜਾ ਕੇ ਹੀ ਆਪਾਂ ਹੁਣ ਸਾਢੇ ਪੰਜ ਵਜੇ ਘਰੇ ਪਹੁੰਚੇ ਹਾਂ। ਚਲੋ ਜੀ ਨਾ, ਉਹ ਵੀ ਫਿਰ ਉਹੀ ਗੱਲ ਵਾਂਗੂ ਭਾਣਾ ਹੁੰਦਾ ਜੀ ਪਰਮਾਤਮਾ ਦਾ। ਊਂ ਤਾਂ ਉਮਰ ਤਾਂ ਵੈਸੇ ਬਹੁਤ ਸੀ ਉਹਨਾਂ ਦੀ ਵੀ, ਫਿਰ ਵੀ ਘਰੇ ਪਰਿਵਾਰ ਛੋਟਾ ਸੀਗਾ, ਬਹੁਤ ਜ਼ਿਆਦਾ ਦੁੱਖ ਦੀ ਗੱਲ ਹੋਈ। ਮੁੰਡਾ ਪੋਤਾ ਸੀਗਾ ਜੀ ਛੋਟਾ ਜਿਹਾ, ਠੀਕ ਆ, ਬਸ ਇੱਕ ਨੂੰਹ ਸੀ, ਦੋਨੋਂ ਰਹਿ ਗਏ ਮਾਂ ਪੁੱਤ ਜੀ। ਪਹਿਲਾਂ ਸਾਡੀ ਇਹ ਤਾਈ ਜੀ ਦਾ ਹੀ ਬੇਟਾ ਗੁਜ਼ਰ ਗਿਆ ਸੀਗਾ ਜੀ, ਡੇਢ ਦੋ ਕੁ ਸਾਲ ਹੋ ਗਏ। ਹੁਣ ਇਹ ਤਾਈ ਜੀ ਆਪ ਗੁਜ਼ਰ ਗਏ, ਇਹਨਾਂ ਨੂੰ ਅਟੈਕ ਹੋ ਗਿਆ ਸੀਗਾ ਜੀ, ਸ਼ੂਗਰ ਸੀਗਾ ਜੀ, ਇੱਕੋ ਲਖਤ ਬਲੱਡ ਡਾਊਨ ਹੋ ਗਿਆ ਇਹਨਾਂ ਦਾ, ਉਸ ਕਰਕੇ ਇਹਨਾਂ ਨੂੰ ਪ੍ਰੋਬਲਮ ਆ ਗਈ। ਚਲੋ ਜੀ, ਆਪਾਂ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਨਾਲੇ ਆਪਾਂ ਕੱਟਦੇ ਹਾਂ ਸਬਜ਼ੀ। ਆਪਾਂ ਉੱਥੋਂ ਬਸ ਲੇਟ ਹੋ ਗਏ ਜੀ ਆਉਂਦੇ ਆਉਂਦੇ, ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਹਨਾ ਐਵੇਂ ਦੁੱਖ ਦੀ ਘੜੀ 'ਚ ਨਹੀਂ ਆਪਾਂ ਉਹ ਕਰ ਸਕਦੇ, ਫਿਰ ਜਦੋਂ ਸਾਰੇ ਭੈਣ ਭਾਈ ਨਾ ਸਾਰਾ ਉਹ ਕਰਕੇ ਫਿਰ ਆਪਾਂ ਆਏ ਆਂਗੇ। ਫਿਰ ਪ੍ਰਸ਼ਾਦਾ ਪਾਣੀ ਛਕਾਇਆ, ਗੁਰੂ ਗੁਰਦੁਆਰਾ ਸਾਹਿਬ ਗਏ, ਉੱਥੇ ਅਰਦਾਸ ਹੋਈ। ਉਹ ਤੋਂ ਬਾਅਦ ਜੀ ਆਪਾਂ ਫਿਰ ਨਾ ਆਪਣੇ ਘਰੇ ਪਹੁੰਚੇ। ਚਲੋ ਜੀ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ੇ, ਮਿਹਰ ਭਰਿਆ ਹੱਥ ਰੱਖੇ। ਤੇ ਇਸ ਕਰਕੇ ਤੁਹਾਡੇ ਨਾਲ ਅੱਜ ਗੱਲਾਂ ਬਾਤਾਂ ਕਰਾਂਗੇ ਅੱਜ ਆਪਾਂ। ਕੰਮ ਬਸ ਅੱਜ ਗਰਮੀ ਵੀ ਬਹੁਤ ਜ਼ਿਆਦਾ ਸੀਗੀ। ਅਸੀਂ ਸਾਨੂੰ ਸਾਢੇ ਬਾਰਾਂ ਫੋਨ ਆਏ ਜੀ, ਸਾਢੇ ਬਾਰਾਂ ਅਸੀਂ ਤੁਰੇ ਜੀ ਘਰੋਂ ਢਾਈ ਵਜੇ, ਅੱਧੇ ਪੌਣੇ ਘੰਟੇ ਦਾ ਰਸਤਾ ਸੀਗਾ ਜੀ ਬਸ। ਫਿਰ ਦੇਖ ਲਓ ਬਹੁਤ ਜ਼ਿਆਦਾ ਗਰਮੀ ਸੀਗੀ। ਆਪਣੇ ਇੱਧਰ ਮੀਂਹ ਬਿਲਕੁਲ ਵੀ ਨਹੀਂ ਪਿਆ ਹੈਗਾ। ਜਿੱਥੇ ਮੀਂਹ ਪਿਆ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆ ਗਾ। ਆਪਣੇ ਤਾਂ ਬਹੁਤ ਹੀ ਘੱਟ ਮੀਂਹ ਪਿਆ ਜੀ, ਥੋੜ੍ਹਾ ਛਿੜਕਾ ਛੰਬਾ ਜਿਹਾ ਹੋਇਆ, ਬਾਹਲਾ ਮੀਂਹ ਨਹੀਂ ਪਿਆ ਜੀ। ਪਿਆ ਤਾਂ ਦੋ ਦਿਨਾਂ ਜੀ, ਹਲਕਾ ਹਲਕਾ ਮੀਂਹ ਪਿਆ ਗਾ, ਬਾਹਲੀ ਬਾਰਿਸ਼ ਨਹੀਂ ਹੋਈ। ਚਲੋ ਜੀ, ਆਪਾਂ ਤੁਹਾਡੇ ਨਾਲ ਅੱਜ ਆਪਾਂ ਕੱਦੂ ਚੀਰ ਲਈ ਸਬਜ਼ੀ, ਸਬਜ਼ੀ ਕੱਟ ਕੇ ਆਪਾਂ ਤੁਹਾਨੂੰ ਥੋੜ੍ਹਾ ਠਹਿਰ ਕੇ ਮਿਲਦੇ ਜੀ। ਲਓ ਜੀ, ਸਬਜ਼ੀ ਆਪਾਂ ਨੇ ਕੱਟੀ ਜਾਂਦੇ ਹਾਂ, ਥੋੜ੍ਹੀ ਜਿਹੀ ਰਹਿ ਗਈ, ਸਬਜ਼ੀ ਕੱਟ ਲਈਏ। ਪਰ ਇੱਕ ਗੱਲ ਹੈ, ਬਾਹਰ ਜਾ ਕੇ ਨਾ ਸਰੀਰ ਨੂੰ ਥਕਾਵਟ ਬਹੁਤ ਜ਼ਿਆਦਾ ਆ ਜਾਂਦੀ ਹੈ। ਮੈਨੂੰ ਤਾਂ ਸਿਰ ਦੀ ਬਹੁਤ ਪਰੇਸ਼ਾਨੀ ਹੈ ਜੀ, ਸਰਵਾਈਕਲ ਵੱਧ ਜਾਂਦਾ ਗਾ ਬਹੁਤ ਜ਼ਿਆਦਾ, ਗਰਦਨ ਟੁੱਟੀ ਪਈ ਹੈ ਜੀ। ਫਿਰ ਕਹੋ ਚਲੋ ਜੀ ਕੀ ਕਰੀਏ ਨਾ, ਮਜਬੂਰੀ ਹੈ। ਬਾਹਰ ਆਪਾਂ ਸੁੱਖ ਦੀ ਘੜੀ 'ਚ ਤਾਂ ਕਹਿੰਦੇ ਆਪਾਂ ਨਾ ਜਾਈਏ, ਭੈਣ ਭਾਈ ਦੇ ਦੁੱਖ ਦੀ ਘੜੀ 'ਚ ਤਾਂ ਜ਼ਰੂਰੀ ਖੜਨਾ ਚਾਹੀਦਾ ਜੀ। ਸਾਡਾ ਇਹ ਦੋਨਾਂ ਮੀਆਂ ਬੀਬੀ ਦਾ ਮਕਸਦ ਕਰਾਈ ਅਸੀਂ ਨਾ ਜ਼ਰੂਰ ਲਾ ਜ਼ਰੂਰ ਪਹੁੰਚਦੇ ਹਾਂ ਜੀ। ਜੇ ਸਾਥੋਂ ਦੋਨਾਂ ਤੋਂ ਨਹੀਂ ਜਾਇਆ ਜੂ, ਇੱਕ ਜਣਾ ਜ਼ਰੂਰ ਪਹੁੰਚਦੇ ਹਾਂ। ਐਵੇਂ ਨਹੀਂ ਹੈਗਾ ਵੀ ਆਪਾਂ ਚਲੋ ਟਾਲ ਵੱਟ ਦੋ, ਛੱਡੋ ਪਰੇ ਨਾ ਜੀ। ਇਹੋ ਜਿਹੀ ਥਾਂ ਤੇ ਕਦੇ ਵੀ ਟਾਲ ਨਹੀਂ ਵੱਟਣੀ ਚਾਹੀਦੀ ਹੈਗੀ। ਇੱਥੇ ਹੀ ਆਪਣਾ ਭੈਣ ਭਾਈਆਂ ਦਾ ਸਾਰਿਆਂ ਦਾ ਪਿਆਰ ਦਾ ਪਤਾ ਲੱਗਦਾ, ਠੀਕ ਹੈ ਜੀ।
ਲਓ ਜੀ, ਸਬਜ਼ੀ ਆਪਾਂ ਨੇ ਧਰਤੀ ਕੱਦੂ ਦੀ। ਸਬਜ਼ੀ ਨੂੰ ਆਪਾਂ ਸੇਕ ਲਵਾਵਾਂਗੇ ਥੋੜ੍ਹਾ ਜਿਹਾ, ਫਿਰ ਆਪਾਂ ਇਹ 'ਚ ਲੂਣ ਮਿਰਚ ਐਡ ਕਰਾਂਗੇ। ਛੇ ਵੱਜ ਗਏ ਜੀ, ਇਕੱਲੇ ਜਾਣੇ ਦੇ ਕਾਹਦੇ ਕੰਮ ਹੁੰਦੇ ਨੇ ਨਾ, ਭੱਜ ਭੱਜ ਆ ਕੇ ਭੱਜ ਭੱਜ। ਲਓ ਜੀ, ਪਾਣੀ ਆਪਾਂ ਨੇ ਪਾ ਲੈਣਾ, ਆਪਾਂ ਚ ਪਾ ਦਈਏ ਬਰਫ਼, ਨਾਲ ਆਪਾਂ ਪਾ ਦਈਏ ਪਹਿਲਾਂ ਸਬਜ਼ੀ ਚ ਲੂਣ ਮਿਰਚ ਪਾ ਦਈਏ ਆਪਾਂ। ਲਓ ਜੀ, ਕੱਦੂ ਨੂੰ ਆਪਣੇ ਹੁਣ ਸੇਕ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਐਡ ਕਰ ਦੇਣਾ। ਲੂਣ, ਤੇ ਪਾਵਾਂਗੇ ਆਪਾਂ ਲਾਲ ਮਿਰਚ, ਹਲਦੀ, ਪਾਵਾਂਗੇ ਆਪਾਂ ਗਰਮ ਮਸਾਲਾ। ਲਓ ਜੀ, ਇਹ 'ਚ ਆਪਾਂ ਪਾ ਦਈਏ ਮਾੜਾ ਅੱਧਾ ਇੱਕ ਗਲਾਸ ਪਾਣੀ ਦਾ ਪਾ ਦਈਏ। ਤੇ ਪਾਤਾ ਪਾਣੀ, ਹੁਣ ਇਹ ਪੱਕ ਜੂਗੀ, ਹੁਣ ਚਿਰ ਆਪਾਂ ਆਟਾ ਆਟਾ ਗੁੰਨਦੇ ਫਿਰ ਧਾਰਾਂ ਚੋਣੇ। ਚਲੋ ਜੀ, ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਮਿਲਦਾ ਨੈਕਸਟ ਬਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।